ਜਨਾਨਾ ਲੈ ਹੁਣ ਕੱਲ ਫੜਾਈ ਆ, ਕਹਿੰਦੀ ਸਭ ਕੁਝ ਮੇਰਾ, ਮੈਂ ਜੀ ਵਾਲਾ ਦਵਾਈ ਖਾ ਕੇ ਮਰ। ਹੁਣ ਕਹਿੰਦੇ ਨੇ ਤੁਹਾਨੂੰ ਨੋਟਿਸ ਲੈ ਲੈਣਾ, ਕਹਿੰਦੇ ਤੁਸੀਂ ਨਸ਼ਾ ਵੇਚਦੇ, ਜਿਹਨੂੰ ਮਰਜ਼ੀ ਪੁੱਛਿਆ ਕਰੋ, ਨਸ਼ੇ ਦਾ ਸਵਾਹ ਨਹੀਂ ਪਾਉਂਦੇ ਸਿਰ 'ਚ। ਮੁੰਡੇ ਦੇ ਮਗਰ ਉਹ ਕੁੜੀ ਨੇ ਟੀਨਾ ਨੇ ਲਾਇਆ ਦਾ ਮੁੰਡਾ ਮੇਰਾ ਮਗਰ 3 ਸਾਲ ਰੱਖਿਆ।
ਚਲੋ ਖਾਂਦਾ ਰਿਹਾ।
ਨਸ਼ਾ ਬੜਾ ਕਰਦਾ ਰਿਹਾ। ਨਸ਼ੇ ਦੇ ਪਿੱਛੇ ਮਗਰ ਹੁਣ ਸਾਲ ਹੋਇਆ ਤੇ ਛੱਡੇ ਦਾ। ਹੁਣ ਉਹਨਾਂ ਮਨੀਸ਼ ਨੂੰ ਮਗਰ ਲਾਇਆ ਦਾ ਵਾ। ਮਨੀਸ਼ ਨਾਲ ਜਨਾਨਾ ਲੈ ਦਾ ਹੁਣ ਕੱਲ ਫੜਾਈ ਆ, ਕਹਿੰਦੀ ਸਭ ਕੁਝ ਮੇਰਾ, ਮੈਂ ਜੀ ਵਾਲਾ ਦਵਾਈ ਖਾ ਕੇ ਮਰ
ਇੱਥੇ ਮਾਰੇ, ਇੱਥੇ ਸਾਰਾ ਸਮਾਨ ਛੱਡ ਕੇ ਰੱਖੋ, ਬੰਦ
ਅਸੀਂ ਅੱਗ ਲਾਵਾਂਗੇ ਆਪਣੇ ਆਪ ਨੂੰ।
ਦੇਖਣਗੇ ਕਿਹੜੇ ਹਿਸਾਬ ਨਾਲ ਨਜਾਇਜ਼ ਕਰਦੇ ਪਏ ਨੇ।
ਕਿੱਦਾਂ ਸਾਡੇ ਨਾਲ ਨਜਾਇਜ਼ ਕਰਨ ਦੇ।
ਪੈਸਾ ਦਾ ਮਤਲਬ ਹੈ ਕਿ ਸਰਕਾਰ ਦੀ ਨਾ ਆਵਾਜ਼ ਪਹੁੰਚਾਣੀ।
ਪਹੁੰਚਾਣੀ।
ਰੁਪਈਆ ਲੱਗਾ, ਜੁੱਤੀਆਂ ਖਾਵਾਂਗੇ। ਚੌਂਕ ਦੇ ਵਿੱਚ ਬਹਿ ਕੇ ਜੁੱਤੀਆਂ ਖਾਵਾਂਗੇ, ਕਿਹੜਾ ਕੁੱਤਾ ਢੱਕਦਾ ਉਹ ਨਹੀਂ। ਜਦੋਂ ਨਜਾਇਜ਼ ਕਰਨਗੇ, ਅਸੀਂ ਨਜਾਇਜ਼ ਨਹੀਂ ਹੋਣ ਦੇਣੀ।
ਅੱਜ ਅਸੀਂ ਗਾਂਧੀ ਨਗਰ ਕੈਂਪ ਦੇ ਵਿੱਚ ਖੜੇ ਹੈਗੇ ਨੇ। ਇਹ Batala police ਡਿਸਟ੍ਰਿਕਟ ਦਾ ਇੱਕ ਡਰੱਗ ਹੌਟਸਪੌਟ ਮੰਨਿਆ ਜਾਂਦਾ ਹੈ। ਤਾਂ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੇ ਹੁਕਮਾਂ ਰਾਹੀਂ ਅਸੀਂ ਅੱਜ ਇੱਥੇ ਇੱਕ ਡਿਮੋਲੀਸ਼ਨ ਐਕਸਰਸਾਈਜ਼ ਕਰ ਰਹੇ ਨੇ। ਜਿਹੜੇ ਬੰਦਿਆਂ ਨੇ ਐਨਕਰੋਚਮੈਂਟ ਕੀਤੀ ਸੀਗੀ, ਤਾਂ ਇਹ ਦੋ ਕੋਠੀਆਂ ਅਸੀਂ ਅੱਜ ਡਿਮੋਲਿਸ਼ ਕਰਾਂਗੇ। ਇੱਕ ਬਲਦੀਪ ਕੁਮਾਰ ਗੱਚਾ ਹੈ ਔਰ ਦੂਜਾ ਜੀਵਨ ਕੁਮਾਰ ਹੈ। ਲਾਅ ਐਂਡ ਆਰਡਰ ਔਰ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਕਾਫੀ ਤਾਦਾਦ ਦੇ ਵਿੱਚ ਜਿਹੜੀ ਨਫਰੀ ਤਾਇਨਾਤ ਕੀਤੀ ਹੈ, so that law and order ਦਾ ਕੋਈ ਇਸ਼ੂ ਨਾ ਹੋਵੇ। ਤਾਂ ਗੌਰਤਲਬ ਗੱਲ ਇਹ ਹੈ ਕਿ ਇਹ ਜਿਹੜੀ ਦੋ ਕੋਠੀਆਂ ਅੱਜ ਡਿਮੋਲਿਸ਼ ਹੋ ਰਹੀ ਹੈ, ਤੇ ਜਿਹੜੇ ਬੰਦੇ ਹੈਗੇ ਨੇ, ਇਹ ਨਸ਼ਾ ਤਸਕਰ ਹੈਗੇ ਨੇ। ਤਾਂ ਜਿਹੜਾ ਬਲਦੀਪ ਕੁਮਾਰ ਗੱਚਾ ਹੈ, ਇਹਦੇ ਬਰਖਲਾਫ ਚਾਰ ਮੁਕੱਦਮੇ ਦਰਜ ਹੈਗੇ ਨੇ। ਜਿਹੜਾ ਜੀਵਨ ਕੁਮਾਰ ਸਨ ਆਫ ਗੁਲਸ਼ਨ ਕੁਮਾਰ ਹੈ, ਇਹਦੇ ਬਰਖਲਾਫ ਵੀ NDPS ਦੇ ਤਿੰਨ ਮੁਕੱਦਮੇ ਦਰਜ ਹੈਗੇ ਨੇ। ਤਾਂ ਹੁਣੇ ਹੀ ਅਸੀਂ ਇਹ ਕਾਰਵਾਈ ਹੁਣ ਸਟਾਰਟ ਕਰਾਂਗੇ। ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ, ਮਸ਼ੀਨਾਂ ਖੜੀਆਂ ਹੈਗੀਆਂ, ਸਾਰੀ police ਟੀਮ ਇੱਥੇ ਤਾਇਨਾਤ ਹੈਗੀ। ਤਾਂ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ, ਇੱਥੇ ਜਿਹੜਾ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ, ਬੜਾ ਸਟ੍ਰਿਕਟਲੀ ਅਸੀਂ ਵਾਰਨਿੰਗ ਦਿੰਨੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ, ਨਹੀਂ ਤਾਂ ਉਹਦਾ ਬਹੁਤ ਵੱਡਾ ਨੁਕਸਾਨ, ਭਰਪਾਈ ਤੁਹਾਨੂੰ ਦੇਣੀ ਪਊਗੀ।
ਇਨਕਰੋਚਮੈਂਟ ਸਰ, ਨਜਾਇਜ਼ ਕਬਜ਼ਾ ਹੋ ਗਿਆ, ਯੁੱਧ ਨਸ਼ਿਆਂ ਵਿਰੁੱਧ ਆ ਕਿ ਨਜਾਇਜ਼ ਕਬਜ਼ੇ ਹੀ ਢਾਈ ਜਾ ਰਹੇ ਸੀ?
ਇਹਦੇ ਵਿੱਚ ਫੰਡਾਮੈਂਟਲ ਜਿਹੜਾ ਪ੍ਰਿੰਸੀਪਲ ਹੈ, ਇਹ ਐਨਕਰੋਚਮੈਂਟ ਕਰਕੇ ਜਿਹੜੇ ਇਹਨਾਂ ਨੇ ਭਾਵੇਂ ਗਲਤ ਪ੍ਰਾਪਰਟੀ ਬਣਾਈ ਹੈ ਜਾਂ ਅਗੇਨਸਟ ਜਿਹੜਾ ਲਾਜ਼ ਹੈ, ਬਿਲਡਿੰਗ ਪਲਾਨ, ਉਹਨੂੰ ਕੰਪਲਾਈਂਸ ਨਾ ਕਰਕੇ ਗਲਤ ਪ੍ਰਾਪਰਟੀ ਬਣਾ ਕੇ, ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ ਦੇ ਆਰਡਰਸ ਆਏ ਹੋਏ ਨੇ।
ਨਸ਼ਿਆਂ ਦੇ ਰਾਹੀਂ ਕਮਾਈ ਕਰਕੇ ਆਪਣੀ ਜਾਇਦਾਦ ਖਰੀਦ ਕੇ ਬਣਾਈ ਆ, ਉਹਨਾਂ ਦੇ ਵਿਰੁੱਧ ਕੀ ਕਾਰਵਾਈ ਕੀਤੀ ਹੈ?
ਉਹਦੇ ਵਿੱਚ NDPS ਦੇ ਵਿੱਚ ਜਿਹੜਾ ਸੈਕਸ਼ਨ 68F ਹੈ, ਤਾਂ ਉਹਦੇ ਰਾਹੀਂ ਉਹਨਾਂ ਦੇ ਬਰਖਲਾਫ ਕਾਰਵਾਈ ਹੋਈ ਹੈ। ਮੈਂ ਪਿੱਛੇ ਵੀ ਮੀਡੀਆ ਦੇ ਨਾਲ ਸ਼ੇਅਰ ਕੀਤਾ ਸੀਗਾ ਕਿ ਕਰੀਬਨ 28 ਕਰੋੜ ਦੀ ਉਹ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈ ਹੈ, ਤਾਂ ਉਹ Batala police ਨੇ ਫ੍ਰੀਜ਼ ਕੀਤੀ ਹੈ। ਕਰੀਬਨ 74 ਮੁਲਜ਼ਮ ਹੈਗੇ ਨੇ 52 ਕੇਸਾਂ ਦੇ ਵਿੱਚ।
ਕੀ ਸਮਝੀਏ, ਦੇਰ ਆਏ ਦਰੁਸਤ?
ਨਹੀਂ, police ਹਮੇਸ਼ਾ ਹੀ ਇਸ ਚੀਜ਼ ਦੇ ਉੱਤੇ ਕੰਮ ਕਰ ਰਹੀ ਹੈ, ਤਾਂ ਹੁਣ ਇਹ ਵਾਲਾ ਐਸਪੈਕਟ ਵੀ ਅਸੀਂ ਐਡ ਕਰ ਲਿਆ ਇਹਦੇ 'ਚ। ਤਾਂ ਕੋਸ਼ਿਸ਼ ਇਹੀ ਹੈ ਕਿ ਜਿਹੜੀ ਨਸ਼ੇ ਦੀ ਲਾਨਤ ਹੈ, ਉਹਨੂੰ ਆਪਾਂ ਜੜੋਂ ਪੁੱਟੀਏ।
ਅੱਗੇ ਹੋਰ ਵੀ ਇਸ ਤਰੀਕੇ ਦੀ ਕਾਰਵਾਈ ਚੱਲਦੀ ਰਹੇਗੀ?
ਬਿਲਕੁਲ, ਅਸੀਂ ਲਿਸਟਿੰਗ ਕੀਤੀ ਹੈ ਜਿਹੜੇ ਜਿਹੜੇ ਨਸ਼ਾ ਤਸਕਰ ਹੈ, ਸਮਗਲਰ ਹੈ। ਇਨਫੈਕਟ ਪੂਰੇ ਜ਼ਿਲ੍ਹੇ ਦੇ ਵਿੱਚ police ਡਿਸਟ੍ਰਿਕਟ Batala ਨੇ ਆਈਡੈਂਟੀਫਾਈ ਕਰ ਲਏ ਹੈਗੇ ਨੇ, ਤਾਂ ਅਸੀਂ ਸਖਤ ਕਾਰਵਾਈ ਕਰਾਂਗੇ।
ਸਰ, ਜੇ ਕੁਝ ਜਿਨ੍ਹਾਂ ਦੇ ਘਰ ਢਾਏ ਜਾ ਰਹੇ ਆ, ਇਹਨਾਂ ਦੇ ਜਿਹੜੇ ਪੇਰੈਂਟਸ ਨੇ, ਇਹਨਾਂ ਦਾ ਕਈਆਂ ਦਾ ਕਹਿਣਾ ਕਿ ਅਸੀਂ ਆਪਣੇ ਬੱਚਿਆਂ ਨੂੰ ਬੇਦਖਲ ਕਰ ਦਿੱਤਾ ਵਾ, ਜਦ ਕਿ ਕੁਝ ਕੁਝ ਕੁ ਮਹੀਨੇ ਹੋਏ ਆ, ਲੇਕਿਨ ਲੱਗਦਾ ਕਿ ਉਹ ਕਹਿੰਦੇ ਕਿ ਕਾਰਵਾਈ ਠੀਕ ਹੈ ਬਟ ਸਾਡੇ ਤੇ ਨਜਾਇਜ਼ ਹੋ ਰਹੀ ਹੈ।
ਨਹੀਂ, ਇਹਦੇ ਵਿੱਚ ਜਿਹੜੀ ਇਹ ਪ੍ਰਾਪਰਟੀਆਂ ਹੈਗੀ ਆ, ਕਾਫੀ ਇਲੀਗਲ ਜਿਹੜੀ ਲੈਂਡ ਹੈ, ਭਾਵੇਂ ਗਵਰਨਮੈਂਟ ਦੀ ਲੈਂਡ ਹੈ, ਪੰਚਾਇਤ ਲੈਂਡ ਹੈ, ਸ਼ਾਮਲਾਟ ਹੈ, ਤਾਂ ਉਹਦੇ ਤੇ ਬਣੀ ਹੈ, ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੂੰ ਪੂਰਾ ਹੱਕ ਹੈ, ਤਾਂ ਉਹ ਉਹਦੇ ਐਨਕਰੋਚਮੈਂਟ, ਐਂਟੀ ਐਨਕਰੋਚਮੈਂਟ ਡਰਾਈਵ ਚਲਾ ਕੇ ਡਿਮੋਲਿਸ਼ ਕਰ ਸਕਦੀ ਹੈ।
ਸਰ, ਇਹ ਕਮਰਸ਼ੀਅਲ ਕੁਆਂਟੀਟੀ ਹੈ ਦੋਵਾਂ ਵੱਲੋਂ?
ਇਹ 'ਚ ਵੱਖ-ਵੱਖ ਕੁਆਂਟੀਟੀ, ਅਲੱਗ-ਅਲੱਗ ਜਿਹੜੇ ਹੈਗੇ ਨੇ ਮੁਕੱਦਮੇ ਇਹਨਾਂ ਦੇ ਐਨਡੀਪੀਐਸ ਦੇ ਦਰਜ ਹੈਗੇ ਨੇ।
ਕਮਰਸ਼ੀਅਲ ਕੁਆਂਟੀਟੀ ਹੋਏਗੀ?
ਉਹ I am not sure.
Sir, ਜਿਨ੍ਹਾਂ ਨੇ ਸਟੇ ਲਿਆ ਵਾ ਇੱਕ ਦੋ ਘਰ
ਕਈਆਂ ਕੋਲ
ਸਟੇ ਆਰਡਰ ਵੀ ਹੈਗਾ।
ਸਟੇ ਆਰਡਰ ਵੀ ਫੜੇ।
ਨਹੀਂ, ਇਹ ਜਿਹੜਾ ਪ੍ਰੋਸੈਸ ਚੱਲਦਾ ਪਿਆ, ਜਿਹੜਾ ਅਸੀਂ ਅੱਜ ਕਰ ਰਹੇ ਨੇ, ਤਾਂ ਉਹਦੇ ਵਿੱਚ ਐਜ਼ ਪਰ ਪ੍ਰੋਸੀਜਰ ਹੀ ਅਸੀਂ ਕਰ ਰਹੇ ਨੇ ਅੱਜ।
ਨਹੀਂ ਜੀ, ਕੋਰਟ ਦੇ ਹੁਕਮਾਂ ਨੂੰ ਉਲੰਘਣਾ ਕਰ ਸਕਦੇ ਹੋ?
ਜੇ ਤੁਹਾਨੂੰ ਲੱਗਦਾ ਕੋਈ ਸਟੇ ਆਰਡਰ ਹੈਗਾ, ਤੁਹਾਡੇ ਰਾਹੀਂ ਅਪੀਲ ਹੈ ਵੀ ਸਟੇ ਕਰ ਦਿਓ।
ਉਹ ਦਿਖਾ ਰਹੇ ਨੇ।
ਹਾਂਜੀ।
ਜੇ ਕੋਈ ਹੈਗਾ, ਪੇਸ਼ ਕਰੋ ਸਟੇ ਆਰਡਰ।
ਚਲੋ, thank you.
ਹੁਕਮਾਂ ਦੀ ਪਾਲਣਾ ਕੀਤੀ ਜਾਵੇਗੀ। ਸਟੇ ਆਰਡਰ ਦੇ ਅਗੇਂਸਟ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ। ਸਟੇ ਆਰਡਰ ਦੀ ਪਾਲਣਾ ਕੀਤੀ ਜਾਵੇਗੀ। ਜੇ ਕੋਈ ਸਟੇ ਆਰਡਰ ਹੈਗਾ, ਅਸੀਂ ਬੇਨਤੀ ਕਰਦੇ ਹਾਂ ਪੇਸ਼ ਕੀਤਾ ਜਾਵੇ।
ਨੋਟਿਸ ਉਹ ਲਿਆਂਦਾ ਉਥੋਂ ਹਾਂ, ਸਟੇ, ਹਾਂ।
ਇਹ
ਨਾ ਢਾਣ ਦਾ।
ਤੇ ਉਹ ਲਾਇਆ।
ਬਹੁਤ ਵਧੀਆ ਕੰਮ ਹੋ ਰਿਹਾ। ਅਸੀਂ ਨਹੀਂ ਕਹਿੰਦੇ, ਦੁਨੀਆ ਕਹੇਗੀ, ਆਪਣੇ ਮੂੰਹ ਕਹਿੰਦੇ ਬਹੁਤ ਵਧੀਆ ਕੰਮ ਹੋ ਰਿਹਾ।
ਨਾ ਧੰਨਵਾਦ।
ਜਾਇਜ਼ ਕਰਨੀ।
ਕੋਰਟ ਤੋਂ ਤੁਸੀਂ ਸਟੇ ਲੈ ਕੇ?
ਹਾਂਜੀ, ਹਾਂ।
ਬਾਕੀ ਇਹ ਕਹਿੰਦੇ ਬਹੁਤ ਵਧੀਆ ਕੰਮ।
ਅਰੇ, ਕੋਈ ਵੀ ਘਰ ਮਕਾਨ ਢਾਣ ਤੋਂ ਪਹਿਲਾਂ ਉਹਦੀ ਚੰਗੀ ਤਰ੍ਹਾਂ ਤਫਤੀਸ਼ ਕਰੇ ਕਿ ਕਿਸੇ ਦੇ ਦਾਦੇ ਪਰਦਾਦੇ ਦਾ ਘਰ ਹੈ, ਠੀਕ ਹੈ ਨਾ? ਜਿਹੜੇ ਬੰਦੇ ਚਿੱਟਾ ਵੇਚ ਕੇ ਨਵੇਂ 10-10 ਘਰ ਬਣਾ ਰਹੇ ਆ, ਉਹਨਾਂ ਦੀ ਤਫਤੀਸ਼ ਕਰੇ, ਉਹਨਾਂ ਦੀ ਖੋਜ ਕਰੇ, ਫਿਰ ਉਹਨਾਂ ਤੇ ਕਾਰਵਾਈ ਕਰੇ। ਉਹਨਾਂ ਦੇ ਘਰ ਢਾਣੇ ਚਾਹੀਦੇ ਆ। ਜਿਨ੍ਹਾਂ ਦਾ 40-50 ਸਾਲ ਪੁਰਾਣਾ ਘਰ ਬਣਿਆ, ਜਿਹੜਾ ਵਿਚਾਰਾ 200 ਰੁਪਇਆ ਦਿਹਾੜੀ ਕਮਾ ਰਿਹਾ ਹੈਗਾ, ਜਿਹਦੇ ਕੋਲ ਕਦੇ ਲੱਗਦੀ ਦਿਹਾੜੀ, ਕਦੇ ਨਹੀਂ ਲੱਗਦੀ, ਉਹਦਾ ਤੁਸੀਂ ਘਰ ਢਾਹ ਚੱਲੇ ਹੋ। ਉਹ ਵਿਚਾਰਾ ਕਿੱਥੇ ਰਹੇਗਾ? ਆਪਣਾ ਸਮਾਨ ਸਾਰਾ ਕੱਢ ਕੇ ਉਹਨੇ ਬਾਹਰ ਰੱਖਿਆ ਹੋਇਆ, ਛੋਟੇ ਛੋਟੇ ਬੱਚੇ ਆ। ਕਿਤੋਂ ਕਿਹੜਾ ਹਾਂ ਠੀਕ ਹੈ, ਬੱਚਾ ਗਲਤ ਹੈ, ਜਿਹੜਾ ਗਲਤ ਹੈ ਉਹਦੇ ਤੇ ਤੁਸੀਂ ਕਾਰਵਾਈ ਕਰੋ। ਉਹਦੀ ਲੱਤ ਟੁੱਟੀ ਹੋਈ ਆ, ਉਹ ਹਸਪੀਟਲ ਬੈਠਾ। ਜਦੋਂ ਉਹਦੀ ਲੱਤ ਠੀਕ ਹੁੰਦੀ ਆ ਤੇ ਜੋ ਤੁਹਾਡੀ ਬਣਦੀ ਕਾਰਵਾਈ ਤੁਸੀਂ ਕਰੋ। ਇਹ ਥੋੜੀ ਨਾ ਤੁਸੀਂ ਉਹਦਾ ਘਰ ਹੀ ਨਜਾਇਜ਼ ਢਾਹ ਦਿਓ। ਹਾਂ, ਜਿਹੜਾ ਬੰਦਾ ਉਹਦੇ ਨਾਲ ਕਰਦਾ ਸੀ ਗਲਤ, ਉਹਨੂੰ ਤੁਸੀਂ ਚੁੱਕੋ, ਉਹਨੇ ਜੇ ਬਣਾਇਆ ਉਹਦਾ ਢਾਓ। ਇਹ ਤੇ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ ਨਾ, ਇਹ ਥੋੜੀ ਆ ਕਿ ਹੁਣ
ਉਹ ਜਿਹਦਾ ਜ਼ਿਕਰ ਕਰਕੇ police ਆਈ ਹੈ, ਜਿਹਦੇ ਕਰਕੇ ਇਹ ਘਰ ਢਾਇਆ ਜਾ ਰਿਹਾ ਹੈ, ਉਹ ਤੇਰਾ ਕੀ ਲੱਗਦਾ?
ਜੀ ਜੀ। ਮੇਰੇ ਚਾਚਾ ਜੀ ਆ, ਗੁਲਸ਼ਨ ਕੁਮਾਰ।
ਉਹਨਾਂ ਦੇ ਉੱਤੇ ਨਸ਼ੇ ਦਾ ਇਲਜ਼ਾਮ ਹੈ?
ਨਹੀਂ, ਚਾਚਾ ਜੀ ਤਾਂ ਨਹੀਂ, ਉਹਨਾਂ ਦੇ ਬੇਟੇ ਤੇ ਆ।
ਉਹ ਵਾਕਿਆ ਹੀ ਕਰਦਾ ਸੀ ਨਸ਼ਾ ਵੇਚਦਾ?
ਜੀ ਕਰਦਾ ਸੀ।
ਹਾਂਜੀ।
ਨਸ਼ਾ ਵੇਚਣ ਦਾ ਕਾਰੋਬਾਰ ਕਰਦਾ ਸੀ?
ਨਹੀਂ, ਉਹ ਲਾਂਦਾ ਸੀਗਾ, ਜਿਹੜੇ ਵੇਚਦੇ ਸੀ ਉਹਨਾਂ ਨਾਲ ਘੁੰਮਦਾ ਸੀ, ਠੀਕ ਹੈ ਨਾ? ਉਹ ਲਾਂਦਾ ਸੀ, ਨਸ਼ਾ ਖਾਂਦਾ ਸੀ, ਵੇਚਦਾ ਨਹੀਂ ਸੀ, ਉਹਨਾਂ ਦੇ ਨਾਲ ਘੁੰਮਦਾ ਸੀ।
ਵੇਚਣ ਵਾਲੀ ਤੇ ਹਜ਼ਾਰਾਂ ਲੋਕ ਨੇ, ਪੀਣ ਵਾਲੇ ਹਜ਼ਾਰਾਂ ਲੋਕ ਨੇ।
ਵੇਚਣ ਵਾਲੀ ਜੀ, ਜੀ, ਜੀ।
ਪਰ ਉਹਨਾਂ ਦੇ ਘਰਾਂ 'ਚ ਥੋੜੀ ਜਾ ਰਹੀ ਜੇਸੀਬੀ।
ਪਰ ਨਹੀਂ ਸਰ, ਉਹਨਾਂ ਦੇ ਘਰਾਂ 'ਚ ਨਹੀਂ ਜਾ ਰਹੀ, ਪਰ ਕਿਸੇ ਵੇਲੇ ਕਿਸੇ ਦੇ ਨਾਲ ਮਾਈਂਡ ਹੀ ਹੋ ਜਾਂਦਾ ਵਾ ਕਿ ਉਹ ਬੰਦਾ ਉਹਦੇ ਨਾਲ ਰਹਿੰਦਾ ਜੀ, ਉਹ ਵੀ ਕਰਦਾ ਵਾ, ਚੋਰ ਦਾ ਸਾਥੀ ਚੋਰ ਗਿਣਿਆ ਜਾਂਦਾ।
ਜਿਹੜਾ ਦੋ ਨੰਬਰ ਦਾ ਕੰਮ ਕਰਕੇ ਜ਼ਮੀਨਾਂ ਜਾਇਦਾਦਾਂ ਗੱਡੀਆਂ ਲਈਆਂ ਨੇ, ਉਹਨਾਂ ਦਾ ਸਰਕਾਰ ਜ਼ਰੂਰ ਕਰੇ, ਪਰ ਜਿਹੜੇ ਮਿਹਨਤ ਕਰਨ ਵਾਲੇ ਬੰਦੇ ਆ, ਉਹਨਾਂ ਨਾਲ ਨਜਾਇਜ਼ ਨਾ ਕਰੇ।
ਕੋਈ ਕੇਸ ਹੋਣਗੇ ਇਹਨਾਂ ਦੇ?
ਕੇਸ ਇਹਨਾਂ ਦਾ ਬੱਚਾ ਠੀਕ ਹੈ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂਗਾ, ਸਹੀ ਗੱਲ ਕਰਾਂਗਾ, ਬਾਬੇ ਸਹੁੰ ਲੱਗੇ। ਇਹਨਾਂ ਦਾ ਬੱਚਾ ਹੀ ਇਹਨਾਂ ਨੇ ਪਾਇਆ ਠਾਕਾ ਕੁੜੀ ਵਾਲਾ, ਠੀਕ ਹੈ, ਉਹਨਾਂ ਦੇ ਘਰ ਹੀ ਰਹਿੰਦਾ ਸੀ, ਉਹ ਕੁੱਟਦੇ ਮਾਰਦੇ ਵੀ ਉਹਨੂੰ, ਉੱਥੇ ਹੀ ਨਸ਼ੇ ਕਰਦਾ ਸੀ, ਉੱਥੇ ਟੀਕੇ ਲਾਉਂਦਾ। ਹੁਣ ਅੰਮ੍ਰਿਤਸਰ ਦੀ, ਚੁੱਪ ਕਰ, ਅੰਮ੍ਰਿਤਸਰ ਦੀ ਲੱਤ ਟੁੱਟੀ ਜੇ ਤਿੰਨਾਂ ਥਾਵਾਂ ਤੋਂ, ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਦਾਖਲ ਹੈ। ਜਾ ਕੇ ਵੇਖ ਲਓ, ਤੁਸੀਂ ਪਤਾ ਕਰ ਸਕਦੇ ਹੋ, ਰਿਪੋਰਟਾਂ ਵੀ ਵੇਖ ਲਓ। ਬਾਕੀ ਇੱਥੇ ਦੋ ਨੰਬਰ ਤੇ 1 ਰੁਪਈਆ ਨਹੀਂ ਜੇ ਬਾਊ ਜੀ ਲੱਗਾ ਦਾ ਨਾ, ਮਿਹਨਤ ਕੀਤੀ ਦੀ ਹੈ। ਬਾਊ ਗੁਲਸ਼ਨ ਮੇਰਾ ਜੀਜਾ ਵਾ, ਰੋਜ਼ ਸਿਨੇਮੇ 'ਚ ਕੰਮ ਕਰਦਾ ਯਾਰ। ਦੁਨੀਆ ਜਿੰਨੀ ਮਰਜ਼ੀ ਖਲੋਤੀ ਦੀ ਹੈ, ਸਾਰੀ ਦੁਨੀਆ ਨੂੰ ਪੁੱਛ ਸਕਦੇ ਹੋ। ਨਜਾਇਜ਼ ਨਹੀਂ, ਮੈਂ ਕਹਿੰਦਾ ਸਰਕਾਰ ਅੱਗੇ ਹੱਥ ਜੋੜ ਕੇ, ਨਜਾਇਜ਼ ਨਾ ਕਰੋ, ਜਿਹੜੇ ਕੰਮ ਕਰਦੇ ਨੇ ਜਾਇਜ਼ ਉਹ ਕਰੋ। ਦੁਨੀਆ ਪੁੱਛ ਲਓ, ਸਾਰੀ ਦੁਨੀਆ ਨੂੰ, ਮੈਂ ਤੇ ਨਹੀਂ ਕਹਿ ਸਕਦਾ, ਦੁਨੀਆ ਤੁਸੀਂ ਆਪ ਹੀ ਪੁੱਛ ਲਓ, ਜਨਾਨੀਆਂ ਬੰਦਿਆਂ ਨੂੰ ਪੁੱਛ ਲਓ। ਇਹਨਾਂ ਦੇ 10 ਰੁਪਈਆ ਨਹੀਂ ਕਿਤੇ ਦੋ ਨੰਬਰ ਦੀ ਕਮਾਈ ਦਾ 1 ਰੁਪਈਆ ਨਹੀਂ ਲੱਗਾ ਦਾ। ਲੋਕਾਂ ਨੇ ਬਿਲਡਿੰਗਾਂ ਪਾਈ ਤੇ ਗੱਡੀਆਂ ਲਈ ਦੀਆਂ, ਮੋਟਰਸਾਈਕਲ ਲਏ ਦੇ ਨੇ।
ਤੁਹਾਡੇ ਇੱਥੇ ਹੈਗੇ ਲੋਕ ਉਹ?
ਸਭ ਲੋਕ ਹੈ ਨੇ, police ਨੂੰ ਕਿਹੜਾ ਨਹੀਂ ਪਤਾ?
ਕੌਣ ਨੇ?
ਆਪਾਂ ਕਿਉਂ ਲਈ ਕਿਹਦਾ ਨਾਂ ਲਈਏ ਬਾਊ ਜੀ? ਇਹ ਤਾਂ police ਨੂੰ ਸਾਰਾ ਪਤਾ ਜਿਹੜੇ ਪੈਸੇ ਖਾਂਦੇ ਨੇ। ਅਸੀਂ ਕਿਉਂ ਲਈਏ ਕਿਹਦਾ ਨਾਂ? ਅਸੀਂ ਤਾਂ ਆਪਣੇ ਘਰ ਬਾਰੇ ਕਹਾਂਗੇ, ਸਾਡੇ ਘਰ ਵਾਲਿਆਂ ਨੇ ਜਾਇਜ਼ ਹੋਣ ਦੀ ਬਾਊ ਜੀ।